ਹਾਂਜੀ ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੱਕ ਵਾਰੀ ਫਿਰ ਲੈ ਕੇ ਹਾਜ਼ਰ ਹਾਂ ਗਾਰਲਿਕ ਟੰਗੜੀ ਕਬਾਬ, ਜੋ ਕਿ ਬਹੁਤ ਕਰਾਰੀ ਤੇ ਇੱਕ ਚਟਪਟੀ ਇੱਕ ਸਨੈਕਸ ਦੀ ਆਈਟਮ ਹੈ। ਜੋ ਵੀ ਤੁਹਾਡਾ ਸੱਜਣ ਆਏ ਤਾਂ ਉਹਨੂੰ ਖਵਾਓ ਤੇ ਨਜ਼ਾਰੇ ਲਓ। ਸੱਤ ਅੱਠ ਲਓ ਤੁਸੀਂ ਸੁੱਕੀਆਂ ਮਿਰਚਾਂ ਤੇ ਗਰਮ ਪਾਣੀ 'ਚ ਕਰ ਲਓ ਤੁਸੀਂ ਡਿਪ। ਸੱਜਣ ਪਿਆਰਿਓ, ਥੋੜ੍ਹੀਆਂ ਮਿਰਚਾਂ ਆਪਾਂ ਯੂਜ਼ ਕਰਨੀਆਂ, ਬਾਕੀ ਆਪਾਂ ਕਿਸੇ ਹੋਰ ਕੰਮ ਲਈ ਸਾਈਡ 'ਤੇ ਰੱਖ ਦੇਣੀ ਹੈ। ਨਾਲ ਪਾਓ ਤੁਸੀਂ ਦੋ ਵੱਡੇ ਟਮਾਟਰ ਕੱਟ ਕੇ ਤੇ ਇਹਦਾ ਬਣਾ ਲਓ ਤੁਸੀਂ ਸਮੂਥ ਪੇਸਟ। ਡੇਢ ਕਿਲੋ ਆਪਾਂ ਲਈਏ ਟੰਗੜੀ। ਸੋਹਣੇ, ਜਿੱਥੋਂ ਮੈਂ ਦਿਖਾ ਰਿਹਾ, ਇੱਕ ਟੱਕ ਤੁਸੀਂ ਇੱਥੇ ਲਾ ਲਓ ਤੇ ਦੋ ਟੱਕ ਤੁਸੀਂ ਲਾ ਲਓ ਉੱਪਰ ਇੱਦਾਂ। ਇਸ ਤਰ੍ਹਾਂ ਕਰਨਾ, ਤੁਹਾਡੇ ਲੈਗ ਪੀਸ ਬਹੁਤ ਸ਼ਾਨਦਾਰ ਤਿਆਰ ਹੋਣਗੇ। ਕੜਾਹੀ 'ਚ ਪਾਓ ਸੱਠ ਐਮ ਐਲ ਦੇਸੀ ਘਿਓ, ਨਾਲ ਹੀ ਪਾਓ ਤੁਸੀਂ ਚੌਪ ਕਰਕੇ ਗਾਰਲਿਕ। ਗਾਰਲਿਕ ਨੂੰ ਕਰ ਲਓ ਤੁਸੀਂ ਗੋਲਡਨ ਬਰਾਊਨ ਤੇ ਥੋੜ੍ਹਾ ਜਿਹਾ ਗਾਰਨਿਸ਼ ਵਾਸਤੇ ਬਾਹਰ ਕੱਢ ਲਓ। ਤੇ ਨਾਲ ਤੁਸੀਂ ਐਡ ਕਰ ਦਿਓ ਟੋਮੈਟੋ ਦੀ ਪੇਸਟ, ਜਿਹੜੀ ਆਪਾਂ ਹੁਣੇ ਬਣਾਈ ਸੀ। ਸੱਜਣ ਪਿਆਰੋ, ਚੰਦ ਮਸਾਲੇ ਪੈਣੇ ਆ: ਲੂਣ, ਲਾਲ ਮਿਰਚ ਹੈ, ਗਾਰਲਿਕ ਹੈ ਤੇ ਅਨਾਰਦਾਨਾ। That's it. ਬਹੁਤ ਹੀ ਝਟਪਟ ਤਿਆਰ ਹੋਣ ਵਾਲੀ ਆਈਟਮ ਹੈ। ਨਾਲ ਤੁਸੀਂ ਕੜਾਹੀ ਦੇ ਕਰ ਦਿਓ ਤੁਸੀਂ ਆਪਣੀ ਡੇਢ ਕਿਲੋ ਟੰਗੜੀ ਐਡ ਸੋਹਣਿਓ, ਤੇ ਉੱਤੇ ਪਾਓ ਡੇਢ ਚਮਚਾ ਲੂਣ ਦਾ। ਸਿੰਪਲ ਮੈਥਡ ਸੋਹਣਿਆ, ਛੋਟਾ ਇੱਕ ਚਮਚਾ ਲੂਣ ਦਾ ਇੱਕ ਕਿਲੋ ਲਈ ਤੇ ਡੇਢ ਕਿਲੋ ਲਈ ਡੇਢ ਚਮਚਾ। ਤੇ ਇਹਨੂੰ ਢੱਕ ਕੇ ਤੁਸੀਂ ਪੰਦਰਾਂ ਤੋਂ ਵੀਹ ਮਿੰਟ ਚੰਗੀ ਤਰ੍ਹਾਂ ਪਕਾਓ। ਜੋ ਤੁਹਾਡੀ ਕੰਡੀਸ਼ਨ ਚਿਕਨ ਤੁਹਾਡਾ ਇਸ ਕੰਡੀਸ਼ਨ 'ਚ ਆ ਜੇ ਤੇ ਥੋੜ੍ਹਾ ਜਿਹਾ ਕਰ ਦਿਓ ਤੁਸੀਂ ਅਨਾਰਦਾਨਾ ਪਾਊਡਰ ਐਡ, ਬਹੁਤ ਹੀ ਚਟਪਟਾ ਫਲੇਵਰ ਦੇਗਾ ਤੁਹਾਨੂੰ। ਤੇ ਢੱਕ ਕੇ ਤੁਸੀਂ ਗਿਣਤੀ ਤੇ ਦਸ ਮਿੰਟ ਹੋਰ ਪਕਾਉਣਾ ਤੇ ਡਿਸ਼ ਤੁਹਾਡੀ ਬਿਲਕੁਲ ਰੈਡੀ ਸ਼ੈਡੀ ਹੋ ਜਾਣੀ ਹੈ। ਸੋਹਣਿਓ, ਟੰਗੜੀ ਤੁਹਾਡੀ ਬਿਲਕੁਲ ਰੈਡੀ ਹੋ ਚੁੱਕੀ ਹੈ। ਇਹਨੂੰ ਤੁਸੀਂ ਇੱਕ ਪਲੇਟ 'ਚ ਕੱਢੋ। ਵਾਹ, ਕਿਆ ਬਾਤ ਹੈ, ਕਿਆ ਹੀ ਬਾਤ ਹੈ, ਬਹੁਤ ਹੀ ਸੁੰਦਰ ਦਿਖਾਈ ਦੇ ਰਹੀ ਹੈ। ਇੱਕ ਸਰਵਿੰਗ ਟਰੇ 'ਚ ਕੱਢੋ ਤੇ ਉੱਤੇ ਪਾ ਲਓ ਤੁਸੀਂ ਫਰਾਈਡ ਗਾਰਲਿਕ, ਨਾਲ ਤੁਸੀਂ ਕਰੋ ਉਹਨੂੰ ਗਾਰਨਿਸ਼। ਨਾਲ ਤੁਸੀਂ ਦੇਖੋ ਕਿੱਦਾਂ ਮਿੱਤਰ ਪਿਆਰੇ ਕਿੰਨੀ ਟੈਂਡਰ ਹੋ ਚੁੱਕੀ। ਹਲਕਾ ਜਿਹਾ ਹੱਥ ਲਾਉਣ ਦੇ ਨਾਲ ਹੀ ਪੂਰੀ ਟੰਗੜੀ ਹੱਥ ਦੇ ਵਿੱਚ ਆ ਚੁੱਕੀ ਹੈ। ਸੋਹਣਿਓ, ਖਾਓ ਪੀਓ ਤੇ ਭਰਾਜ ਦੇ ਪੇਜ ਨੂੰ ਕਰੋ ਲਾਈਕ ਤੇ ਲਓ ਨਜ਼ਾਰੇ।